ਸੋ ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਲੈਂਡਮਾਰਕ ਤੋਂ ਇੱਕ ਵਾਰ ਫੇਰ ਸਾਡੇ ਨਾਲ ਸੌਰਭ ਸੂਦ ਜੀ ਨੇ। ਪਹਿਲਾਂ ਵੀ ਇਹਨਾਂ ਨੇ ਇੱਕ ਵੀਡੀਓ ਸਾਡੇ ਨਾਲ ਕੀਤੀ ਕਿ UK ਕਿਉਂ, ਔਰ ਹੁਣ ਇੱਕ ਵਾਰ ਫੇਰ ਉਹਦੇ ਵਿੱਚ ਨਵੇਂ ਅਪਡੇਟਸ ਨੇ। UK ਕਿਉਂ, Universities ਤੋਂ ਲੈ ਕੇ ਸਟੂਡੈਂਟਸ ਦੇ ਲਈ ਕਿਹੜੇ-ਕਿਹੜੇ ਬੈਨੀਫਿਟਸ ਨੇ, ਇਹਦੇ ਉੱਪਰ ਪੂਰੀ ਕਲੈਰਿਟੀ ਸਾਡੇ ਨਾਲ ਦੇਣਗੇ। ਸੌਰਭ ਜੀ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਪੂਰੀ ਕਲੈਰਿਟੀ ਇਸ ਵੀਡੀਓ 'ਚ ਸਾਂਝੀ ਕਰੋ।
ਸਟੱਡੀ ਇਨ UK ਦੀ ਜੇ ਆਪਾਂ ਗੱਲ ਕਰੀਏ, ਹਮੇਸ਼ਾ ਤੋਂ ਇੱਕ ਨੰਬਰ 1 ਡੈਸਟੀਨੇਸ਼ਨ ਰਹੀ ਹੈ ਸਟੂਡੈਂਟਸ ਦੀ। ਸਟੂਡੈਂਟ ਹਮੇਸ਼ਾ ਉੱਥੇ ਪੜ੍ਹਨਾ ਚਾਹੁੰਦੇ ਨੇ, ਪਰ ਅੱਜ ਆਪਾਂ ਦੁਬਾਰਾ ਇੱਕ ਵਾਰੀ ਫੇਰ ਗੱਲ ਕਰਾਂਗੇ ਕਿ UK ਦੇ ਵਿੱਚ ਕਿਉਂ ਜਾਣਾ ਚਾਹੀਦਾ, Universities ਦਾ ਕੀ ਰੈਂਕਿੰਗ ਹੈ, ਕਿਸ ਲੈਵਲ ਤੇ ਨੇ university. ਸੋ ਆਪਾਂ ਸਟਾਰਟ ਕਰਦੇ ਹਾਂ। ਜਿਹੜੀਆਂ UK ਦੀਆਂ Universities ਨੇ, ਉਹ ਆਲਮੋਸਟ 100, 150, 300 ਸਾਲ ਪੁਰਾਣੀਆਂ Universities ਨੇ। ਸੋ ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਜੇ ਪਬਲਿਕ Universities ਹੈਗੀਆਂ ਨੇ, ਉਹ 100 100, 150 150 ਸਾਲ ਪੁਰਾਣੀਆਂ ਨੇ, ਤਾਂ ਡੈਫੀਨਿਟਲੀ ਉਹਨਾਂ ਦਾ ਟੀਚਿੰਗ ਮੈਥਡ, ਉਹਨਾਂ ਦੀ ਰੈਪੂਟੇਸ਼ਨ ਜਾਂ QS ranking ਉਹਨਾਂ ਦੀ ਕਿੰਨੀ ਅੱਛੀ ਹੋਏਗੀ। ਜੇ ਆਪਾਂ QS ranking ਦੀ ਵੀ ਗੱਲ ਕਰੀਏ ਤਾਂ ਹਰ university ਉੱਥੇ 5 ਸਟਾਰ QS ranking ਦੇ ਵਿੱਚ ਜਾਣੀ ਜਾਂਦੀ ਹੈ। ਉਸ ਤੋਂ ਇਲਾਵਾ ਬਹੁਤ ਸਾਰੀਆਂ ਇੱਦਾਂ ਦੀਆਂ Universities ਨੇ ਜਿਹੜੀਆਂ ਕਿ ਸਾਨੂੰ ਪਲੇਸਮੈਂਟ ਈਅਰ, EMPLOYMENT promise, ਜਿਹੜਾ ਤੁਸੀਂ ਵਰਡ ਕਦੀ ਸ਼ਾਇਦ ਹੀ ਕਿਸੇ ਹੋਰ ਕੰਟਰੀ ਜਾਂ ਕਿਸੇ ਡੈਸਟੀਨੇਸ਼ਨ ਤੇ ਸੁਣਿਆ ਹੋਏ, EMPLOYMENT promise, ਜਿੱਥੇ ਉਹਨਾਂ ਦੇ ਕੁਝ ਪ੍ਰੋਗਰਾਮਸ ਇੱਦਾਂ ਦੇ ਹੁੰਦੇ ਨੇ ਜਿੱਥੇ ਉਹ ਤੁਹਾਨੂੰ ਆਫਰ ਕਰਦੇ ਨੇ EMPLOYMENT promise ਵੀ ਤੁਹਾਡੀ ਸਟੱਡੀ ਫਿਨਿਸ਼ ਹੋਣ ਤੋਂ ਬਾਅਦ ਉਹਨਾਂ ਦੇ ਕੁਝ ਸੈੱਟ ਕ੍ਰਾਈਟੇਰੀਆਜ਼ ਨੇ ਵੀ ਤੁਹਾਡੀ 80% ਅਟੈਂਡੈਂਸ ਹੈ, ਤੁਸੀਂ ਕਦੀ ਕਿਸੇ ਪ੍ਰੋਗਰਾਮ 'ਚੋਂ ਆਪਦੇ 'ਚੋਂ ਫੇਲ ਨਹੀਂ ਹੋਏ, ਤੁਸੀਂ ਹਮੇਸ਼ਾ ਟਾਈਮ ਤੇ ਆਏ ਹੋ, ਤੁਹਾਡੀ ਅਸਾਈਨਮੈਂਟਸ ਟਾਈਮਲੀ ਸਬਮਿਟ ਹੋਈਆਂ ਨੇ, ਤਾਂ ਡੈਫੀਨੇਟਲੀ ਤੁਸੀਂ ਉਸ ਕੈਟਾਗਰੀ ਦੇ ਅੰਦਰ ਫਾਲ ਕਰਦੇ ਹੋ ਜਿੱਥੇ ਜੌਬ ਲੱਗਣ ਤੋਂ, ਸਟੱਡੀਜ਼ ਫਿਨਿਸ਼ ਹੋਣ ਤੋਂ ਬਾਅਦ university ਤੁਹਾਨੂੰ ਪ੍ਰੋਮਿਸ ਕਰਦੀ ਹੈ ਵੀ ਅਸੀਂ ਤੁਹਾਨੂੰ ਜੌਬ ਦੇਵਾਂਗੇ। ਸੋ ਇਹ ਇੱਕ ਚੀਜ਼ ਤੁਸੀਂ ਸ਼ਾਇਦ ਹੀ ਕਿਤੇ ਸੁਣੀ ਹੋਵੇ। ਦੂਜੀ ਗੱਲ ਜੇ ਆਪਾਂ ਗੱਲ ਕਰੀਏ ਉਸ ਤੋਂ ਇਲਾਵਾ ਸਕਾਲਰਸ਼ਿਪਸ ਦੀ, ਸਕਾਲਰਸ਼ਿਪਸ UK ਅੱਜ ਤੋਂ ਨਹੀਂ ਦਿੰਦਾ ਆ ਰਿਹਾ, ਜਦੋਂ ਦਾ UK as a study destination popular ਹੋਇਆ ਉਦੋਂ ਦਾ ਦਿੰਦਾ ਆ ਰਿਹਾ। ਸੋ ਹਰ ਬੱਚਾ, ਇਨਫੈਕਟ ਜੇ ਕਿਸੇ ਬੱਚੇ ਦੇ 50% ਨੰਬਰ ਵੀ ਹੈਗੇ ਨੇ ਤਾਂ ਉਹ ਵੀ 3000, 5000, 7000, 8000 ਪਾਉਂਡ ਤੱਕ ਦੀ ਸਕਾਲਰਸ਼ਿਪ ਨੂੰ ਅਵੇਲ ਕਰ ਸਕਦਾ ਹੈ। ਆਨਲਾਈਨ ਬਲੈਂਡਡ ਲਰਨਿੰਗ ਕੈਂਪਸਿਸ ਵੀ ਨੇ ਉਹਨਾਂ ਦੇ। ਇਨਫੈਕਟ ਇਨ UK ਜੇ ਤੁਸੀਂ ਆਨਲਾਈਨ ਮੋਡ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ, ਜਿੱਥੇ ਕਿ ਤੁਸੀਂ ਆਨਲਾਈਨ ਬਹਿ ਕੇ, ਆਪਦੇ ਘਰੇ ਬਹਿ ਕੇ, ਉਹਨਾਂ ਦੇ ਕੈਂਪਸ ਦੇ ਵਿੱਚ ਬਹਿ ਕੇ ਵੀ ਆਨਲਾਈਨ ਮੋਡਿਊਲਸ ਆਪਦੇ ਸਟੱਡੀ ਕਰ ਸਕਦੇ ਹੋ। ਉਸ ਤੋਂ ਇਲਾਵਾ ਇੱਕ ਗੱਲ ਜਿਹੜੀ ਬਹੁਤ ਇੰਪੋਰਟੈਂਟ ਆ, ਬੱਚਾ ਸਾਨੂੰ ਅਕਸਰ ਇਹ ਸਵਾਲ ਪੁੱਛਦਾ ਹੈ ਆਫਿਸ ਦੇ ਵਿੱਚ ਆ ਕੇ ਵੀ ਸਰ, ਉੱਥੇ ਅਸਾਈਨਮੈਂਟਸ ਹੁੰਦੀਆਂ ਨੇ ਕਿ ਐਗਜ਼ਾਮਸ ਹੁੰਦੇ ਨੇ? UK ਦੇ ਵਿੱਚ ਮੋਸਟ ਆਫ the Universities ਜਿਹੜੀਆਂ ਪਬਲਿਕ ਨੇ, ਚਾਹੇ ਉਹ ਪ੍ਰਾਈਵੇਟ ਨੇ, ਉਹ ਟੈਸਟ ਨਹੀਂ ਲੈਂਦੀਆਂ, ਉਹ ਐਗਜ਼ਾਮਸ ਨਹੀਂ ਲੈਂਦੀਆਂ, ਉਹ ਤੁਹਾਨੂੰ ਦਿੰਦੀਆਂ ਨੇ ਅਸਾਈਨਮੈਂਟਸ।
ਤੁਹਾਡੇ ਇਨਟੇਕ ਦੇ ਹਿਸਾਬ ਨਾਲ, ਜੇ ਤੁਹਾਡਾ ਇਨਟੇਕ 3 ਮਹੀਨੇ ਦਾ, 3.5 ਮਹੀਨੇ ਦਾ, 4 ਮਹੀਨੇ ਦਾ, ਤਾਂ ਉਸ ਟਾਈਮ ਡਿਊਰੇਸ਼ਨ ਦੇ ਵਿੱਚ ਤੁਹਾਨੂੰ ਆਪਣੀ ਅਸਾਈਨਮੈਂਟਸ ਸਬਮਿਟ ਕਰਨੀਆਂ ਪੈਂਦੀਆਂ ਨੇ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ EMPLOYMENT promise ਹਰ university ਦਿੰਦੀ ਹੈ, ਉਹਦੇ ਵਿੱਚ ਕੀ ਹੈ ਕਿ ਜੇ ਤੁਹਾਡਾ ਸੈੱਟ ਕ੍ਰਾਈਟੇਰੀਆ ਹੈ 75%, 80%, 90%, ਤਾਂ ਤੁਹਾਨੂੰ ਜੇ ਉਹ EMPLOYMENT promise ਦਿੰਦੀ ਹੈ, ਉਹਦੇ ਵਿੱਚ ਤਾਂ 100% ਸ਼ੋਰ ਹੈ ਕਿ ਤੁਹਾਨੂੰ ਜੌਬ ਮਿਲੇਗੀ। ਇਨਫੈਕਟ ਜੇ ਤੁਸੀਂ ਪਲੇਸਮੈਂਟ ਈਅਰ ਵੀ ਲੈਂਦੇ ਹੋ, ਉਹਦੇ ਵਿੱਚ ਵੀ ਕੀ ਹੁੰਦਾ ਕਿ ਤੁਸੀਂ ਜਿੱਥੇ ਜੌਬ ਲੱਭ ਰਹੇ ਹੋ, ਜਿੱਥੇ ਜੌਬ ਕਰ ਰਹੇ ਹੋ, ਤੁਹਾਡੇ ਲਿੰਕਸ ਬਣਦੇ ਨੇ, ਤੁਹਾਡੇ ਕੰਟੈਕਟਸ ਬਣਦੇ ਨੇ, ਤਾਂ ਕਿ ਸਟੱਡੀਜ਼ ਫਿਨਿਸ਼ ਹੋਣ ਤੋਂ ਬਾਅਦ, ਮਤਲਬ ਕਿ ਤੁਹਾਡਾ ਪਲੇਸਮੈਂਟ ਈਅਰ ਫਿਨਿਸ਼ ਹੋਣ ਤੋਂ ਬਾਅਦ ਤੁਹਾਨੂੰ ਜੌਬ ਬਹੁਤ ਈਜ਼ੀਲੀ ਮਿਲ ਸਕਦੀ ਹੈ। ਲਾਸਟ ਜੇ ਆਪਾਂ ਗੱਲ ਕਰੀਏ ਵੈਦਰ ਕੰਡੀਸ਼ਨਸ ਦੀ, ਆਪਾਂ ਹੋਰ ਡੈਸਟੀਨੇਸ਼ਨਸ ਦੀ ਜੇ ਆਪਾਂ ਗੱਲ ਕਰਦੇ ਹਾਂ, ਕੈਨੇਡਾ ਹੋ ਗਿਆ, US ਹੋ ਗਿਆ, ਜਰਮਨੀ ਹੋ ਗਿਆ, ਉੱਥੇ ਕਈ ਬੱਚੇ ਵੈਦਰ ਦੇ ਹਿਸਾਬ ਨਾਲ ਐਡਜਸਟ ਨਹੀਂ ਕਰ ਪਾਉਂਦੇ ਤੇ ਉਹਨਾਂ ਨੂੰ ਅਨਫੋਰਚੂਨੇਟਲੀ ਇੰਡੀਆ ਵਾਪਸ ਆਉਣਾ ਪੈਂਦਾ। But UK being a prime destination, ਤੇ ਸਭ ਤੋਂ ਵੱਡਾ ਬੈਨੀਫਿਟ ਬੱਚਿਆਂ ਦੀ ਹੈਲਥ ਲਈ ਇਹ ਵੀ ਹੈਗਾ ਕਿ ਬੱਚੇ ਦੀ ਜਿਹੜੀ ਉੱਥੇ, ਇੱਥੇ ਸੌਰੀ, ਇੰਡੀਆ ਦੀ ਜਿਹੜੀ ਵੈਦਰ ਹੈਗਾ, ਉਹ ਬੱਚਿਆਂ ਦੇ ਨਾਲ ਬਹੁਤ ਰਿਲਾਇਬਲ ਹੈ। ਬੱਚਾ ਬਿਮਾਰ ਨਹੀਂ ਹੁੰਦਾ, ਬੱਚਾ ਬਿਲਕੁਲ ਉਹਨਾਂ ਦੇ ਵੈਦਰ ਨਾਲ ਸਿੰਕ ਕਰਦਾ ਹੈ ਤੇ ਜਦੋਂ ਬੱਚਾ ਬਾਹਰ ਨਿਕਲਦਾ ਹੈ, ਇਨਫੈਕਟ ਚਾਹੇ ਜੌਬਸ ਦੇ ਲਈ, ਚਾਹੇ ਉਹ ਆਪਣੀ university ਜਾਣ ਦੇ ਲਈ, ਤਾਂ ਬੱਚੇ ਨੂੰ ਹੈਲਥ ਇਸ਼ੂਜ਼ ਨਹੀਂ ਆਉਂਦੇ ਹੈਗੇ। ਉਹਦੇ ਨਾਲ ਬੈਨੀਫਿਟ ਇਹ ਮਿਲਦਾ ਕਿ ਬੱਚਾ ਮੋਰ ਕਨਸੈਂਟਰੇਟ ਕਰਦਾ ਹੈ ਆਪਦੀ ਸਟੱਡੀਜ਼ ਦੇ ਉੱਤੇ, ਆਪਦੀ ਜੌਬਸ ਦੇ ਉੱਤੇ।
ਸੋ ਬਹੁਤ ਸਵਾਗਤ ਹੈ ਜੀ। ਸਾਰੇ ਵਿਦਿਆਰਥੀ ਬਹੁਤ ਧਿਆਨ ਦੇ ਨਾਲ ਇਸ ਇਨਫੋਰਮੇਸ਼ਨ ਨੂੰ ਸੁਣਨ। ਕੋਈ ਕਨਫਿਊਜ਼ਨ ਹੈ ਤੇ ਟੈਲੀਫੋਨ ਕਰੋ, ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਫੋਨ ਕਰੋ। ਤੁਸੀਂ ਨੇੜੇ ਦੇ ਦਫ਼ਤਰ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਪੂਰੀ ਕਲੈਰਿਟੀ ਲਓ, ਬਾਰ-ਬਾਰ ਸਵਾਲ ਪੁੱਛੋ, ਮਨ 'ਚ ਕੋਈ ਵਹਿਮ ਨਾ ਰਵੇ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਸੋ ਬਹੁਤ ਬਹੁਤ ਧੰਨਵਾਦ। ਤੁਸੀਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ, ਤੁਸੀਂ ਆਨਲਾਈਨ ਵੀ ਸੰਪਰਕ ਕਰ ਸਕਦੇ ਹੋ। Thank you so much.